ਸਰਦਾਰ ਕੇਵਲ ਸਿੰਘ ਕੈਨੇਡਾ ਤੇ ਸਰਦਾਰਨੀ ਗੁਰਮੀਤ ਕੌਰ ਕੈਨੇਡਾ ਵੱਲੋਂ ਆਪਣੇ ਬੱਚਿਆਂ ਤੇ ਪਿੰਡ ਹੇਰਾਂ ਦੀ ਪੰਚਾਇਤ ਦੇ ਸਹਿਯੋਗ ਨਾਲ ਦਸ਼ਮੇਸ਼ ਖਾਲਸਾ ਚੈਰੀਟੇਬਲ ਹਸਪਤਾਲ ਪਿੰਡ ਹੇਰਾਂ ਵਿਖੇ ਅੱਖਾਂ ਦਾ ਬਾਈਵਾਂ ਫ੍ਰੀ ਕੈਂਪ ਲਗਾਇਆ ਗਿਆ। ਕੈਂਪ ਦਾ ਉਦਘਾਟਨ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਕੇਵਲ ਸਿੰਘ ਵੱਲੋਂ ਕੀਤਾ ਗਿਆ। ਇਸ ਮੌਕੇ ਕੈਂਪ ਬਾਰੇ ਜਾਣਕਾਰੀ ਦਿੰਦਿਆਂ ਸਰਦਾਰ ਕੇਵਲ ਸਿੰਘ ਕੈਨੇਡਾ ਨੇ ਦੱਸਿਆ ਕਿ ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਬਾਈਵਾਂ ਅੱਖਾਂ ਦਾ ਮੁਫਤ ਜਾਂਚ ਕੈਂਪ ਲਗਾਇਆ ਗਿਆ, ਜਿਸ ਵਿੱਚ ਕੈਂਪ ਦਾ ਲਾਭ ਲੈਂਦੇ ਹੋਏ ਤਿੰਨ ਸੌ ਪੰਤਾਲੀ ਲੋਕਾਂ ਨੇ ਆਪਣੀਆਂ ਅੱਖਾਂ ਦੀ ਜਾਂਚ ਕਰਵਾਈ ਹੈ, ਜਿਨ੍ਹਾਂ ਵਿੱਚੋਂ ਪਿੰਡ ਦੇ ਕਰੀਬ ਮਰੀਜ਼ਾਂ ਦੀਆਂ ਅੱਖਾਂ ਦੇ ਆਪਰੇਸ਼ਨ ਵੀ ਮੁਫਤ ਕੀਤੇ ਗਏ ਨੇ। ਆਓ ਦੇਖਦੇ ਹਾਂ ਜਸਵੀਰ ਸਿੰਘ ਹੇਰਾਂ ਦੀ ਇਹ ਖਾਸ ਰਿਪੋਰਟ।
ਕਹਿਣਾ ਚਾਹੋਗੇ ਅੱਜ ਕੈਂਪ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਪਾਵਨ ਨਗਰੀ ਨਗਰ ਹੇਰਾਂ, ਸੁਧਾਰ ਬਲਾਕ, ਜ਼ਿਲ੍ਹਾ ਲੁਧਿਆਣਾ ਵਿੱਚ ਦਸ਼ਮੇਸ਼ ਖਾਲਸਾ ਚੈਰੀਟੇਬਲ ਹਸਪਤਾਲ ਵਿਖੇ ਹਾਜ਼ਰ ਹਾਂ। ਸਰਦਾਰ ਕੇਵਲ ਸਿੰਘ ਜੀ, ਜੋ ਇਸੇ ਨਗਰ ਦੇ ਨਿਵਾਸੀ, ਇਸ ਸਮੇਂ ਕੈਨੇਡਾ ਵਿੱਚ ਨਿਵਾਸ ਰੱਖਦੇ ਹਨ, ਉਹਨਾਂ ਵੱਲੋਂ ਪਿਛਲੇ ਬਾਈ ਸਾਲਾਂ ਤੋਂ ਲਗਾਤਾਰ ਅੱਖਾਂ ਦੇ ਇਲਾਜ ਵਾਸਤੇ ਡਾਕਟਰ ਰਮੇਸ਼ ਜੀ, ਜੋ ਲੁਧਿਆਣੇ ਅੰਦਰ ਨਿਵਾਸ ਰੱਖਦੇ ਹਨ ਤੇ ਇਲਾਕੇ ਵਿੱਚ ਜਾ ਕੇ ਥਾਂ ਥਾਂ ਤੇ ਕੈਂਪ ਲਾਉਂਦੇ ਹਨ, ਉਹਨਾਂ ਰਾਹੀਂ ਇਸ ਵਾਰ ਵੀਹ ਸੌ ਪੱਚੀ ਦੇ ਵਰ੍ਹੇ ਵਿੱਚ ਵੀ ਅੱਜ ਇਹ ਕੈਂਪ ਦੀ ਆਰੰਭਤਾ ਕੀਤੀ ਗਈ ਹੈ। ਇਹ ਕੈਂਪ ਮਨੁੱਖਤਾ ਦੇ ਭਲੇ ਵਾਸਤੇ ਹੈ ਔਰ ਨੇਕ ਭਾਵਨਾ ਦੇ ਨਾਲ ਹੈ। ਤੇ ਅਸੀਂ ਸਰਦਾਰ ਕੇਵਲ ਸਿੰਘ ਜੀ, ਜਿਨ੍ਹਾਂ ਵੱਲੋਂ ਇਹ ਉਦਮ ਕੀਤਾ ਜਾਂਦਾ ਹੈ, ਉਹਨਾਂ ਦਾ ਸਾਰਾ ਪਰਿਵਾਰ ਤੇ ਨਾਲ ਹੀ ਨਗਰ ਪੰਚਾਇਤ ਹੇਰਾਂ, ਪਿੰਡ ਵਾਸੀ ਹੇਰਾਂ, ਉਹਨਾਂ ਸਾਰਿਆਂ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਜਿਹੜਾ ਕੈਂਪ ਹੈ ਇਹ ਪਿਛਲੇ ਵਰ੍ਹੇ ਦੀ ਤਰ੍ਹਾਂ ਇਸ ਇਸ ਵਾਰ ਵੀ ਸ਼ੁਰੂ ਕਰਵਾਇਆ ਹੈ।
ਅੱਛਾ, ਸਾਰੀ ਸੰਗਤ ਧਿਆਨ ਦੇ ਨਾਲ ਸੁਣ ਲਓ। ਆਪੋ ਆਪਣੀਆਂ ਪਰਚੀਆਂ ਦੇਖੋ, ਇੱਕ ਨੰਬਰ ਤੋਂ ਲੈ ਕੇ ਦਸ ਨੰਬਰ ਤੱਕ ਜਿਨ੍ਹਾਂ ਦੇ ਨੰਬਰ ਆ, ਉਹ ਗੇਟ ਕੋਲੇ ਪਹੁੰਚ। ਓਨਲੀ ਇੱਕ ਤੋਂ ਦਸ, ਦਸ ਬੰਦੇ ਜਿਨ੍ਹਾਂ ਦਾ ਇੱਕ ਨੰਬਰ ਆ, ਦੋ ਨੰਬਰ ਆ, ਤਿੰਨ ਨੰਬਰ ਆ, ਇੱਕ ਤੁਹਾਡੇ ਪਰਚੀ ਦੇ ਉੱਤੇ ਨੰਬਰ ਲਿਖਿਆ ਪਿਆ ਤੇ ਉਹ ਗੇਟ ਕੋਲੇ ਪਹੁੰਚੇ ਇੱਕ ਤੋਂ ਦਸ ਤੱਕ।
ਸਾਡੀ ਅਰਦਾਸ ਹੈ ਕਿ ਇਸ ਤਰ੍ਹਾਂ ਦੇ ਕੈਂਪ ਥਾਂ ਥਾਂ ਤੇ ਲੱਗਦੇ ਰਹਿਣੇ ਚਾਹੀਦੇ ਹਨ, ਲੱਗਦੇ ਰਹਿਣੇ ਚਾਹੀਦੇ ਹਨ ਤੇ ਜਿਹੜੇ ਲੋੜਵੰਦ ਨੇ ਉਹਨਾਂ ਉਹਨਾਂ ਦਾ ਉਹਨਾਂ ਦਾ ਇਲਾਜ ਹੁੰਦਾ ਰਹੇ ਉਹਨਾਂ ਨੂੰ, ਕਿਉਂਕਿ ਲੋੜ ਬੜੀ ਹੈ। ਅੱਜ ਦੇ ਜੋ ਦੌਰ ਵਿੱਚ ਸਿਹਤ ਦਾ ਜਿਹੜਾ ਇਲਾਜ ਹੈ, ਇਹਦੇ ਵਾਸਤੇ ਜਿੱਥੇ ਬਹੁਤ ਧਿਆਨ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਸੰਸਥਾਵਾਂ ਨੂੰ ਅੱਗੇ ਆ ਕੇ ਆਪਣੇ ਫਰਜ਼ ਦੀ ਪੂਰਤੀ ਕਰਦੇ ਰਹਿਣਾ ਚਾਹੀਦਾ ਹੈ। ਅਸੀਂ ਫਿਰ ਜਿਹੜੇ ਵੀ ਸ਼ਾਮਲ ਹੋਏ ਨੇ, ਸਾਰਿਆਂ ਦੇ ਸੁੱਖ ਵਾਸਤੇ ਅਰਦਾਸ ਕਰਦੇ ਹਾਂ। ਸਰਦਾਰ ਕੇਵਲ ਸਿੰਘ ਦਾ ਧੰਨਵਾਦ ਕਰਦੇ ਹਾਂ, ਨਗਰ ਪੰਚਾਇਤ ਦਾ, ਨਗਰ ਵਾਸੀਆਂ ਦਾ। ਇਹ ਕੈਂਪ ਬਹੁਤ ਵੱਡੇ ਸੰਦਰਭ ਦੇ ਵਿੱਚ ਹੈ। ਇਹਨੂੰ ਇਹਦੀ ਜਿੰਨੀ ਵੀ ਤਾਰੀਫ ਕੀਤੀ ਜਾਏ ਉਨੀ ਘੱਟ ਹੈ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਮੀਡੀਆ ਦਾ ਵੀ ਧੰਨਵਾਦ ਹੈ ਜੋ ਇਹ ਸੂਚਨਾ ਜਿਹੜੀ ਹੈ ਸਮਾਜ ਤੱਕ ਪਹੁੰਚਾਉਣ ਦੇ ਲਈ ਆਪਣੀ ਨਿਰੋਲ ਭੂਮਿਕਾ ਜਿਹੜੀ ਹੈ ਉਹ ਨਿਭਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਜੀ ਕੈਂਪ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਭਰੋਸਾਈ ਨਗਰ ਹੇਰਾਂ ਵਿਖੇ ਅੱਜ ਮਹਾਨ ਅੱਖਾਂ ਦਾ ਕੈਂਪ, ਜੋ ਹਰ ਸਾਲ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਕੇਵਲ ਸਿੰਘ ਜੀ ਕੈਨੇਡਾ ਨਿਵਾਸੀ, ਉਹਨਾਂ ਵੱਲੋਂ ਲਗਵਾਇਆ ਜਾ ਰਿਹਾ ਹੈ। ਸੋ ਬੜੀਆਂ ਹੀ ਸੰਗਤਾਂ ਇਸ ਕੈਂਪ ਦਾ ਲਾਭ ਉਠਾ ਰਹੀਆਂ ਨੇ। ਤਕਰੀਬਨ ਢਾਈ ਤਿੰਨ ਸੌ ਤੋਂ ਵੱਧ ਸੰਗਤ ਲਾਭ ਉਠਾ ਰਹੀ ਹੈ ਤੇ ਹੋਰ ਵੀ ਸੰਗਤਾਂ ਆ ਰਹੀਆਂ ਨੇ। ਸੋ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਇਹ ਜੋ ਸੇਵਾ ਹੈ, ਸਤਿਗੁਰੂ ਜੀ ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿਤ ਲਾਏ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਵੈਸਣ ਪਾਈਐ। ਦੁਨੀਆ ਦੀ ਸੇਵਾ ਦੇ ਲਈ ਸਤਿਗੁਰੂ ਜੀ ਨੇ ਆਪਾਂ ਨੂੰ ਤਾਕੀਦ ਕੀਤਾ, ਹੁਕਮ ਕੀਤਾ। ਸੋ ਇਹ ਸੇਵਾ ਭਾਈ ਸਾਹਿਬ ਭਾਈ ਕੇਵਲ ਸਿੰਘ ਸਮੂਹ ਪਰਿਵਾਰ ਕਈ ਵੀਹ ਬਾਈ ਸਾਲਾਂ ਤੋਂ ਨਿਭਾ ਰਿਹਾ ਏ। ਸੋ ਇਹ ਸਾਲ ਵੀ ਬੜੀਆਂ ਸੰਗਤਾਂ ਨੇ ਇਸ ਕੈਂਪ ਦਾ ਲਾਭ ਉਠਾਇਆ ਏ। ਸੋ ਸਤਿਗੁਰੂ ਜੀ ਕਿਰਪਾ ਕਰਨ, ਸਮੂਹ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਹੋਰ ਸੇਵਾਵਾਂ ਸਮਾਜ ਸੇਵੀ ਉਹ ਸਰਦਾਰ ਕੇਵਲ ਸਿੰਘ ਜੀ ਤੋਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਅੱਜ ਸਰਦਾਰ ਕੇਵਲ ਸਿੰਘ ਅਹ, ਕੈਨੇਡਾ ਵੱਲੋਂ ਜਿਹੜਾ ਕੈਂਪ ਲਗਾਇਆ ਜਾਂਦਾ ਹਰ ਸਾਲ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਵਧੀਆ ਉਪਰਾਲਾ ਜੀ। ਦੇਖੋ, ਮੈਂ ਤਾਂ ਨਵਾਂ ਸਰਪੰਚ ਬਣਿਆ, ਪਰ ਉਹ ਉਪਰਾਲਾ ਪਹਿਲਾਂ ਤੋਂ ਕਰ ਰਹੇ ਨੇ। ਜਿਹੜੇ ਲੋੜਵੰਦ ਪਰਿਵਾਰਾਂ ਨੇ, ਉਹਨਾਂ ਦੀ ਨਿਗਾਹ ਦਾ ਪੂਰਾ ਸਹਿਯੋਗ ਦਿੱਤਾ ਜਾਂਦਾ। ਜਿਹਦੇ ਆਪਰੇਸ਼ਨ ਹੁੰਦੇ ਨੇ, ਆਪਰੇਸ਼ਨ ਕਰਵਾਉਂਦੇ ਨੇ, ਲੈਂਜ ਵਾਲੇ ਦੇ ਲੈਂਜ ਪਵਾਉਂਦੇ ਨੇ, ਜਿਹਨੂੰ ਦਵਾਈ ਦੀ ਲੋੜ ਆ ਦਵਾਈ ਦਿੰਦੇ ਨੇ। ਅਸੀਂ ਤਾਂ ਉਹਨਾਂ ਦਾ ਉਪਰਾਲੇ ਦੀ ਸਲਾਹ ਪੂਰੀ ਵਧੀਆ ਕਹਿੰਦੇ ਹਾਂ ਵੀ ਵਧੀਆ ਕਰਦੇ ਨੇ ਉਹ ਕੰਮ। ਹੁਣ ਸਾਡਾ ਅਸੀਂ ਹਸਪੀਟਲ ਜਿਹੜਾ ਸੀਗਾ ਪਹਿਲਾਂ ਨਹੀਂ ਚੰਗੀ ਤਰ੍ਹਾਂ ਚੱਲ ਨਹੀਂ ਸੀ ਰਿਹਾ ਸੀ, ਹੁਣ ਅਸੀਂ ਇਹ 'ਚ ਡ- ਵਧੀਆ ਡਾਕਟਰ ਸਾਹਿਬ ਰੱਖੇ ਨੇ, ਵਧੀਆ ਸਟਾਫ ਰੱਖਿਆ। ਹੁਣ ਇਹਦੇ ਵਿੱਚ ਡਿਲੀਵਰੀਆਂ ਵੀ ਹੁੰਦੀਆਂ ਨੇ, ਬੱਚੇ ਵੀ ਸਾਡੇ ਹਸਪੀਟਲ ਵਿੱਚ ਤਿੰਨ ਬੱਚਿਆਂ ਨੇ ਵੀ ਜਨਮ ਲਿਆ ਵਾ। ਅਸੀਂ ਇਹਨੂੰ ਕਹਿੰਦੇ ਵੀ ਪੂਰਾ ਅ, ਜਿਵੇਂ ਨੇੜੇ ਤੇੜੇ ਦੇ ਇਲਾਕਿਆਂ ਨੂੰ ਪੂਰਾ ਸ- ਇਹਦਾ ਅ, ਸਾਥ ਮਿਲੇ ਤੇ ਇਹ 'ਚ ਵਧੀਆ ਇਲਾਜ ਇਸਮੇ ਸਾਰੇ ਹੁਣ ਆਪਰੇਸ਼ਨ ਵਗੈਰਾ ਵੀ ਸਾਰੇ ਹੁੰਦੇ ਨੇ ਹੁਣ ਇਹਦੇ ਵਿੱਚ, ਤੇ ਨਾਲ ਲੇਡੀ ਡਾਕਟਰ ਵੀ ਹੈਗੇ ਨੇ, ਸਟਾਫ ਵੀ ਸਾਰਾ ਵਿੱਚ, ਲੈਬੋਰਟਰੀ ਵੀ ਹੈਗੀ ਆ, ਐਕਸਰੇ ਮਸ਼ੀਨਾਂ ਵਧੀਆ ਡਿਜੀਟਲ ਨੇ, ਡੈਂਟਲ ਵੀ ਆ ਆਪਣੇ ਕੋਲੇ, ਥੈਰੇਪੀ ਦਾ ਵੀ ਸਮਾਨ ਵੀ ਹੈਗਾ ਸਾਰਾ ਕੁਝ। ਪਰ ਅਸੀਂ ਕਹਿੰਦੇ ਵੀ ਜਾਣੀ ਜਿਹੜੇ ਜਿਹੜੇ ਸਾਡੇ ਪਿੰਡ ਦੇ ਸੱਜਣ ਨੇ ਉਹ ਵੀ ਇੱਥੇ ਇਹਦਾ ਲਾਭ ਉਠਾਉਣ, ਕਿਉਂਕਿ ਸਿਰਫ ਦਸ ਰੁਪਏ ਪਰਚੀ ਹੈ, ਵੀਹ ਪਰਸੈਂਟ ਡਿਸਕਾਊਂਟ ਦਵਾਈ ਪਿੱਛੇ। ਹੁਣ ਇੱਕ ਆਪਾਂ ਸ਼ਹਿਰ 'ਚ ਜਾਂਦੇ ਹਾਂ, ਇੱਕ ਆਪਾਂ ਨੂੰ ਜਾਣ ਨੇੜੇ ਸਹੂਲਤ ਮਿਲ ਗਈ। ਅਸੀਂ ਚਾਹੁੰਦੇ ਵੀ ਜਿਹੜੇ ਬੰਦੇ ਸਾਡੇ ਐਨ ਆਰ I ਬੰਦੇ ਨੇ, ਉਹ ਸਾਨੂੰ ਸਹਿਯੋਗ ਦੇਣ ਵੱਧ ਤੋਂ ਵੱਧ, ਤਾਂ ਕਿ ਅਸੀਂ ਇਹਨੂੰ ਪੂਰਾ ਬੁਲੰਦੀਆਂ ਤੇ ਲਿਜਾ ਸਕੀਏ।
ਅਹ ਮੈਨੇਜਰ ਸਾਹਿਬ, ਅਹ ਸਰਦਾਰ ਕੇਵਲ ਸਿੰਘ ਕੈਨੇਡਾ ਜਿਹੜੇ ਹਰ ਸਾਲ ਅਹ ਲੋੜਵੰਦ ਪਰਿਵਾਰਾਂ ਦੀ ਅਹ ਸੇਵਾ ਲਈ ਜਿਹੜੇ ਅੱਖਾਂ ਦਾ ਕੈਂਪ ਲਗਾਉਂਦੇ, ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਕੇਵਲ ਸਿੰਘ ਕੈਨੇਡਾ ਨਿਵਾਸੀ ਨੇ ਜੋ, ਇਹ ਮੇਰੇ ਬਹੁਤ ਪਰਮ ਮਿੱਤਰਾਂ ਚੋਂ ਨੇ। ਹਰ ਸਾਲ ਇਹ ਆਪਣੇ ਨਗਰ ਵਿੱਚ ਆ ਕੇ ਆਪਣੇ ਪਿੰਡ ਦੇ ਜਾਂ ਇਲਾਕੇ ਦੇ ਲੋਕਾਂ ਲਈ ਬਹੁਤ ਵੱਡੀ ਸੇਵਾ ਕਰਦੇ ਨੇ, ਹਰ ਸਾਲ ਕਰਦੇ ਨੇ, ਨਿਰੰਤਰ ਕਰਦੇ ਆ ਰਹੇ ਨੇ। ਮੇਰਾ ਇਹਨਾਂ ਨਾਲ ਵਾਸਤਾ ਦੋ ਹਜ਼ਾਰ ਬਾਰਾਂ ਤੋਂ ਪਿਆ ਤੇ ਇਹ ਹਰ ਸਾਲ ਜਿਵੇਂ ਇਸ ਹਸਪਤਾਲ ਨੂੰ ਚਲਾਉਣ ਲਈ ਇਹਨਾਂ ਨੇ ਬਹੁਤ ਵੱਡੇ ਉਪਰਾਲੇ ਕੀਤੇ। ਦਾਸ ਨੇ ਵੀ ਉਹਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾਈ, ਜਿਵੇਂ ਬਿਰਧ ਆਸ਼ਰਮ ਨੂੰ ਚਲਾਉਣ ਲਈ ਜਾਂ ਇਹ ਦਸ਼ਮੇਸ਼ ਖਾਲਸਾ ਚੈਰੀਟੇਬਲ ਹਸਪਤਾਲ ਨੂੰ ਚਲਾਉਣ ਲਈ ਹਰ ਘਰ ਤੱਕ, ਹਰ ਦਰ ਤੱਕ ਇਹ ਗਏ ਨੇ। ਤੇ ਜਿੱਥੇ ਇਹਨਾਂ ਦੀ ਇਸ ਪੱਖ ਤੇ ਬਹੁਤ ਵੱਡੀ ਦੇਣ ਆ, ਗੁਰਦੁਆਰਾ ਸਾਹਿਬ ਹੇਰਾਂ ਲਈ ਵੀ ਇਹਨਾਂ ਦੀ ਬਹੁਤ ਵੱਡੀ ਦੇਣ ਆ। ਜੋ ਇਹ ਬਿਲਡਿੰਗ ਬਣ ਰਹੀ ਆ ਗੁਰਦੁਆਰਾ ਸਾਹਿਬ ਵਿਖੇ, ਇਹਦੇ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਹਰ ਸਾਲ ਇਹਨਾਂ ਨੇ ਬਹੁਤ ਵੱਡੀ ਸੇਵਾ ਕਾਰ ਸੇਵਾ ਲਈ ਕੀਤੀ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹ ਜਿਸ ਤਰ੍ਹਾਂ ਦੀ ਸੇਵਾ ਕਰਦੇ ਨੇ, ਜਿਸ ਤਰ੍ਹਾਂ ਦੀ ਇਹਨਾਂ ਦੇ ਵਿੱਚ ਲਗਨ ਆ, ਪ੍ਰਮਾਤਮਾ ਇਹਨਾਂ ਨੂੰ ਹੋਰ ਬੁਲੰਦੀਆਂ ਤੇ ਪਹੁੰਚਾਵੇ, ਤੰਦਰੁਸਤ ਰੱਖੇ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ, ਮੇਰੀ ਇਹੀ ਆਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਤਰਪਨ ਸਿੰਘ, ਅਹ, ਸਰਦਾਰ ਅਹ, ਕੇਵਲ ਸਿੰਘ ਕੈਨੇਡਾ ਨਿਵਾਸੀ ਜਿਹੜੇ ਹਰ ਸਾਲ ਲੋੜਵੰਦ ਪਰਿਵਾਰਾਂ ਲਈ ਅਹ, ਅੱਖਾਂ ਦੇ ਜਿਹੜੇ ਫ੍ਰੀ ਕੈਂਪ ਲਗਾਉਂਦੇ ਨੇ, ਕੀ ਕਹਿਣਾ ਚਾਹੋਗੇ?
ਅ ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ ਭਾਈ ਜਸਵੀਰ ਸਿੰਘ ਜੀ, ਇਹ ਇੱਕ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਡੇ ਹੇਰਾਂ ਨਗਰ ਦੇ ਵਿੱਚ ਤਕਰੀਬਨ ਵੀਹ ਬਾਈ ਸਾਲ ਤੋਂ ਜਿਹੜਾ ਅੱਖਾਂ ਦਾ ਮੈਡੀਕਲ ਮੁਫਤ ਕੈਂਪ ਜਿਹੜਾ ਲਗਾਇਆ ਜਾ ਰਿਹਾ ਵਾ। ਸੋ ਇਹ ਵਾਹਿਗੁਰੂ ਜੀ ਦੀ ਬਖਸ਼ਿਸ਼ ਆ, ਕਹਿੰਦੇ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਇਹ ਮਾਲਕ ਨੇ ਵਡਿਆਈ ਭਾਈ ਕੇਵਲ ਸਿੰਘ ਜੀ ਕੈਨੇਡਾ ਨਿਵਾਸੀ ਨੂੰ ਬਖਸ਼ੀ ਆ, ਕਿਉਂਕਿ ਚਲੋ ਹੋਰ ਵੀ ਨਗਰ ਦੇ ਸਾਡੇ ਐਨ ਆਰ ਆਈ ਬਹੁਤ ਵੱਡੇ ਵੱਡੀਆਂ ਸੇਵਾਵਾਂ ਜਿਹੜੀਆਂ ਅਲੱਗ-ਅਲੱਗ ਥਾਵਾਂ ਤੇ ਨਿਭਾਉਂਦੇ ਆ, ਸੋ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ। ਪਰ ਆਪਣੇ ਆਪ ਦੇ ਵਿੱਚ ਇੱਕ ਇਹ ਵੀ ਬਹੁਤ ਵੱਡੀ ਸੇਵਾ ਮੰਨੀ ਗਈ ਆ, ਕਹਿੰਦੇ ਅੱਖਾਂ ਗਈਆਂ ਤਾਂ ਜਹਾਨ ਗਿਆ। ਸੋ ਬਹੁਤ ਸਾਰੇ ਜਿਹੜੇ ਲੋੜਵੰਦ ਪਰਿਵਾਰ ਲਾ ਲਓ ਜਾਂ ਕਿਸੇ ਵੀ ਤਰ੍ਹਾਂ ਦੇ ਜਿਹੜੇ ਬੱਚੇ ਵੀ ਅੱਜ ਦਸ਼ਮੇਸ਼ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਆਏ ਹੋਏ ਆ, ਹੋਰ ਅਲੱਗ-ਅਲੱਗ ਬੜੇ ਦੂਰ-ਦੂਰ ਪਿੰਡਾਂ ਤੋਂ ਜਿਹੜੀ ਸੰਗਤ ਇਸ ਕੈਂਪ ਦਾ ਲਾਹਾ ਲੈਂਦੀ ਆ। ਸੋ ਇੱਕ ਸਾਡੇ ਹੇਰਾਂ ਨਗਰ ਲਈ ਬੜੀ ਖੁਸ਼ੀ ਦੀ ਔਰ ਮਾਣ ਦੀ ਗੱਲ ਆ ਤੇ ਵਾਹਿਗੁਰੂ ਕਿਰਪਾ ਕਰੇ ਇਹ ਜਿਹੜੇ ਕੈਂਪ ਆ ਇਸੇ ਤਰ੍ਹਾਂ ਹੀ ਸਾਡੇ ਨਗਰ ਦੇ ਵਿੱਚ ਆਯੋਜਨ ਹੁੰਦੇ ਰਹਿਣ ਤੇ ਸੰਗਤਾਂ ਇਹਦਾ ਲਾਹਾ ਲੈਂਦੀਆਂ ਰਹਿਣ।
ਤੁਹਾਨੂੰ ਕੀ ਲੱਗਦਾ ਜਿਹੜੇ ਇਹੋ ਜਿਹੇ ਉਪਰਾਲੇ ਅਹ, ਹੋਣੇ ਚਾਹੀਦੇ?
ਹਾਂਜੀ ਜਸਵੀਰ ਸਿੰਘ ਜੀ, ਜੇ ਗਰਾਊਂਡ ਲੈਵਲ ਤੇ ਦੇਖਿਆ ਜਾਵੇ, ਕਿਉਂਕਿ ਇਹ ਉਪਰਾਲੇ ਹੋਣੇ ਨਗਰਾਂ ਦੇ ਵਿੱਚ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜੀ ਸੇਵਾ ਦਾ ਕੁੰਭ ਆ ਇਹ ਸਾਡੇ ਗੁਰੂ ਨਾਨਕ ਪਾਤਸ਼ਾਹ ਦੇ, ਮਤਲਬ ਸਾਡੇ ਰਿਸ਼ੀਆਂ ਮੁਨੀਆਂ ਪੀਰਾਂ ਅਵਤਾਰਾਂ ਤੋਂ ਪਹਿਲਾਂ ਤੋਂ ਹੀ ਚੱਲਦਾ ਆ ਰਿਹਾ ਵਾ। ਕਹਿਣ ਦਾ ਭਾਵ ਕਹਿੰਦੇ ਆ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਹਨਾ।
ਤਾਂ।
ਸੋ ਇਹ ਗੁਰਬਾਣੀ ਦਾ ਵੀ ਜਿਹੜਾ ਇੱਕ ਸਿਧਾਂਤ ਆ, ਗੁਰਬਾਣੀ ਵੀ ਸਾਨੂੰ ਇਸ ਬਾਰੇ ਦੱਸਦੀ ਆ ਤੇ ਸੇਵਾ ਇੱਕ ਬਹੁਤ ਜ਼ਰੂਰੀ ਆ। ਸੇਵਾ ਹਰ ਇੱਕ ਬੰਦੇ ਨੂੰ ਕਰਨੀ ਚਾਹੀਦੀ ਆ, ਜਿੰਨੀ ਉਹਦੀ ਸਮਰੱਥਾ ਵਾ, ਹਰ ਇੱਕ ਬੰਦਾ ਸੇਵਾ ਕਰਨ ਚਾਹੀਦੀ ਹੈ।
ਹਰਚੰਦ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ ਕੈਂਪ ਬਾਰੇ?
ਅੱਜ ਦਾ ਜੋ ਕੈਂਪ ਸਰਦਾਰ ਕੇਵਲ ਸਿੰਘ ਜੀ ਕੈਨੇਡਾ ਵੱਲੋਂ ਲਗਾਇਆ ਜਾ ਰਿਹਾ ਜੀ ਅ, ਅੱਖਾਂ ਦਾ ਫ੍ਰੀ, ਇਹ ਬਹੁਤ ਸ਼ਲਾਘਾਯੋਗ ਕਦਮ ਆ ਤੇ ਇਹ ਤਾਂ ਬਹੁਤ ਸਾਲਾਂ ਤੋਂ, ਪਿਛਲੇ ਕਈ ਵਰ੍ਹਿਆਂ ਤੋਂ ਇੱਥੇ ਲਗਾਤਾਰ ਇਹ ਸੇਵਾ ਕਰ ਰਹੇ ਆ, ਪਰ ਅਸੀਂ ਹੁਣ ਨਵੀਂ ਪੰਚਾਇਤ ਦੇ ਵਿੱਚ ਅਮ, ਉਹਨਾਂ ਨਾਲ ਪਹਿਲੀ ਵਾਰੀ ਸਾਡਾ ਰਾਬਤਾ ਹੋਇਆ। ਸਾਨੂੰ ਬਹੁਤ ਵਧੀਆ ਉਹਨਾਂ ਦਾ ਇਹ ਉਦਮ ਵਧੀ- ਵਧੀਆ ਲੱਗਿਆ ਜੀ। ਇੱਥੇ ਅਮ, ਹਰੇਕ ਜ਼ਰੂਰਤਮੰਦ ਅ, ਆਪਦੀਆਂ ਅੱਖਾਂ ਦਾ ਇਲਾਜ ਕਰਵਾ ਸਕਦਾ, ਦਵਾਈ ਲੈ ਸਕਦਾ, ਲੈਂਜ ਪਵਾ ਸਕਦਾ, ਆਪਰੇਸ਼ਨ ਹੋ ਸਕਦੇ ਆ। ਬਹੁਤ ਵਧੀਆ ਕਦਮ ਹੈ ਜੀ।
ਅਹ ਅਹ ਵੋਟਾਂ ਤੋਂ ਪਹਿਲਾਂ ਇੱਕ ਪਬਲਿਕ ਨਾਲ ਅਹ ਜਿਹੜਾ ਅਹ ਪਿੰਡ ਵਾਸੀਆਂ ਦੇ ਨਾਲ ਇੱਕ ਵਾਅਦਾ ਕੀਤਾ ਸੀਗਾ ਦੋ ਸੰਸਥਾਵਾਂ ਨੂੰ ਲੈ ਕੇ, ਅਹ ਦਸ਼ਮੇਸ਼ ਖਾਲਸਾ ਚੈਰੀਟੇਬਲ ਹਸਪੀਟਲ ਤੇ ਦਸ਼ਮੇਸ਼ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਹੇਰਾਂ, ਤੇ ਉਹ ਦੋ ਸੰਸਥਾਵਾਂ ਜਿਹੜੀਆਂ ਸਾਡੀਆਂ ਥੱਲੇ ਅਹ ਕਾਫੀ ਅਹ ਨਿਘਾਰ ਵੱਲ ਨੂੰ ਜਾ ਰਹੀਆਂ ਸੀਗੀਆਂ ਤੇ ਜਾਣੀ ਡਾਊਨ ਚੱਲ ਰਹੀਆਂ ਸੀ ਅੱਜ ਆਪਾਂ ਕਹਿ ਦਈਏ, ਤੇ ਉਹਨਾਂ ਨੂੰ ਤੁਸੀਂ ਲੈ ਕੇ ਪਹਿਲ ਕਦਮੀ ਕੀਤੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਚੋਣਾਂ ਦੌਰਾਨ ਜੋ ਲੋਕਾਂ ਨਾਲ, ਸਾਰੀ ਪਬਲਿਕ ਨਾਲ, ਪਿੰਡ ਵਾਸੀਆਂ ਨਾਲ ਇਹ ਵਾਅਦਾ ਕਰਿਆ ਸੀਗਾ ਜੀ, ਗੁਰੂ ਅਮ, ਗੋਬਿੰਦ ਸਿੰਘ ਜੀ ਦਸ਼ਮੇਸ਼ ਪਿਤਾ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ, ਤੇ ਵੀ ਇੱਥੇ ਜਿਹੜੀਆਂ ਉਹਨਾਂ ਦੇ ਨਾਂ ਤੇ ਦੋ ਸੰਸਥਾਵਾਂ ਅ, ਪਿੰਡ ਪੱਧਰ ਤੇ ਚਲਾਈਆਂ ਜਾ ਰਹੀਆਂ, ਦਸ਼ਮੇਸ਼ ਖਾਲਸਾ ਚੈਰੀਟੇਬਲ ਹਸਪੀਟਲ ਹੇਰਾਂ ਤੇ ਦਸ਼ਮੇਸ਼ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਹੇਰਾਂ, ਅਸੀਂ ਉਹ ਸੀਗੀਆਂ ਬਿਲਕੁਲ ਗਿਰਾਵਟ ਦੀ ਅਮ, ਤਾਦਾਦ ਤੇ ਸੀ, ਤੇ ਪਰ ਅਸੀਂ ਜੋ ਵਾਅਦਾ ਕਰਿਆ ਸੀ, ਅਸੀਂ ਅਮ, ਇਹ ਪਿੰਡ ਵਾਸੀਆਂ ਦਾ, ਐਨ ਆਰ ਆਈ ਭਰਾਵਾਂ ਤੋਂ ਮਾਣ ਮਹਿਸੂਸ ਕਰਦੇ ਹਾਂ ਵੀ ਉਹਨਾਂ ਦੇ ਥੋੜੇ ਜਿਹੇ ਸਹਿਯੋਗ ਦੀ ਹੋਰ ਸਾਨੂੰ ਵੈਸੇ ਜ਼ਰੂਰਤ ਆ, ਪਰ ਉਹਨਾਂ ਦੇ ਸਹਿਯੋਗ ਸਦਕਾ ਅਸੀਂ ਇਹ ਸੰਸਥਾਵਾਂ ਚੋਂ ਇੱਕ ਸੰਸਥਾ ਨੂੰ, ਦਸ਼ਮੇਸ਼ ਖਾਲਸਾ ਚੈਰੀਟੇਬਲ ਹਸਪੀਟਲ ਨੂੰ ਚਲਾਉਣ ਦੇ ਵਿੱਚ ਅ, ਮਤਲਬ ਸਫਲ ਹੋਏ ਆ, ਥੋੜਾ ਥੋੜਾ ਸਫਲ ਹੋਏ ਆ। ਕੋਸ਼ਿਸ਼ ਸਾਡੀ ਪੂਰੀ ਹੈ ਜੀ, ਅਸੀਂ ਪੂਰੇ ਅਮ, ਇਹ ਆਪਦੇ ਨਿਸ਼ਾਨੇ ਤੇ ਅਮ, ਮਤਲਬ ਪੂਰੇ ਸਫਲ ਹੋਈਏ ਤੇ ਸਾਨੂੰ ਸਾਰੇ ਐਨ ਆਰ ਆਈ ਭਰਾਵਾਂ ਤੋਂ ਜਾਂ ਪਿੰਡ ਵਾਸੀਆਂ ਤੋਂ ਜਾਂ ਇਲਾਕਾ ਨਿਵਾਸੀਆਂ ਤੋਂ, ਸਾਰਿਆਂ ਤੋਂ ਇਹ ਇਹਦੀ ਖਾਤਰ ਅਸੀਂ ਅਮ, ਮਤਲਬ ਯੋਗਦਾਨ ਵੀ ਚਾਹੁੰਦੇ ਆ ਵੀ ਸਾਡੀ ਕੋਈ ਮਦਦ ਵੀ ਕਰੀ ਜਾਵੇ, ਤੇ ਤਾਂ ਕਿ ਆਪਾਂ ਨੂੰ ਸਾਰੇ ਲੋਕਾਂ ਨੂੰ, ਇੱਥੇ ਇਲਾਕਾ ਨਿਵਾਸੀਆਂ ਨੂੰ ਮਤਲਬ ਸਹੂਲਤਾਂ ਮਿਲ ਸਕਣ। ਇੱਥੇ ਹਰ ਤਰ੍ਹਾਂ ਦੇ ਆਪਰੇਸ਼ਨ ਹੋ ਰਹੇ ਆ ਜੀ ਤੇ ਸਾਡੇ ਹਸਪੀਟਲ ਦੇ ਵਿੱਚ ਲੇਡੀ ਡਾਕਟਰ ਵੀ ਅਵੇਲੇਬਲ ਆ, ਜੋ ਅਮ, ਹਰੇਕ ਤਰ੍ਹਾਂ ਦੀਆਂ ਔਰਤਾਂ ਦੀਆਂ ਬਿਮਾਰੀਆਂ ਦੇ ਮਾਹਰ ਆ ਤੇ ਤਿੰਨ ਬੱਚਿਆਂ ਨੇ ਅ, ਜਨਮ ਵੀ ਲੈ ਲਿਆ ਜੀ, ਜੋ ਅਮ, ਮਤਲਬ ਮਾਤਾ ਵੀ ਤੇ ਬੱਚੇ ਵੀ ਬਿਲਕੁਲ ਤੰਦਰੁਸਤ ਨੇ। ਤੇ ਇਸੇ ਤਰ੍ਹਾਂ ਅਸੀਂ ਹੁਣ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਵੀ ਜਿਸ ਤਰ੍ਹਾਂ ਤੁਸੀਂ ਸਾਨੂੰ ਇਹ ਬਲ ਬਖਸ਼ਿਆ ਹਸਪੀਟਲ ਚਲਾਉਣ ਦਾ ਤੇ ਸਾਨੂੰ ਸਹਿਯੋਗ ਜਨਤਾ ਤੋਂ ਮਿਲ ਰਿਹਾ ਵਾ, ਐਨ ਆਰ I ਭਰਾਵਾਂ ਤੋਂ ਮਿਲ ਰਿਹਾ ਵਾ, ਅ, ਸਾਨੂੰ ਅਮ, ਇਹ ਆਸ ਆ ਜੀ ਉਹ ਸਾਡਾ ਸਹਿਯੋਗ ਹੋਰ ਵੀ ਕਰਨਗੇ ਤੇ ਅਸੀਂ ਦਸ਼ਮੇਸ਼ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਹੇਰਾਂ ਨੂੰ ਵੀ ਅਮ, ਖੜਨ ਨਹੀਂ ਦੇਵਾਂਗੇ, ਬਿਲਕੁਲ ਉਹਨੂੰ ਗਿਰਾਵਟ 'ਚ ਨਹੀਂ ਆਉਣ ਦੇਵਾਂਗੇ, ਵੀ ਉਹਨੂੰ ਅਮ, ਚਲਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਹਾਂਜੀ, ਦੱਸੋ।
ਹਾਂਜੀ।
ਅਹ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ doctor Akarshan Mehta, phaco refractive surgeon, Doctor Ramesh Super Speciality Eye and Laser Centre, Ludhiana ਵੱਲੋਂ।
ਅਹ ਡਾਕਟਰ ਸਾਹਿਬ, ਅਹ ਕੇਵਲ ਸਿੰਘ ਕੈਨੇਡਾ ਜੋ ਹਰ ਸਾਲ ਅਹ ਇੱਥੇ ਅੱਖਾਂ ਦਾ ਜਿਹੜਾ ਅਹ ਲੋੜਵੰਦ ਪਰਿਵਾਰਾਂ ਲਈ ਕੈਂਪ ਲਗਾਉਂਦੇ ਨੇ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਜੀ, ਜਿਹੜਾ ਅੱਜ ਦਾ ਕੈਂਪ ਲਗਾਇਆ ਗਿਆ ਹੈ ਕੇਵਲ ਸਿੰਘ ਅੰਕਲ ਤੇ ਉਹਨਾਂ ਦੇ ਫੈਮਿਲੀ ਵੱਲੋਂ ਹੈ, ਇਹਨਾਂ ਦੀ ਜਿੰਨੀ ਵੀ ਤਾਰੀਫ ਕੀਤੀ ਜਾਵੇ ਓਨੀ ਘੱਟ ਹੈ। ਜਿਹੜੇ ਕਿ ਅੱਜ ਦਾ ਬਾਈਵਾਂ ਕੈਂਪ ਹੈਗਾ, ਹਰ ਸਾਲ ਇਹ ਬਿਨਾਂ ਨਾਗੇ ਹਮੇਸ਼ਾ ਕੈਂਪ ਲਗਾਉਂਦੇ ਆ ਤਾਂ ਕਿ ਇੱਥੇ ਦੇ ਲੋਕ ਜਿੰਨੇ ਵੀ ਲੋੜਵੰਦ ਹੈਗੇ ਆ, ਉਹ ਜਿਹੜੇ ਆਪਣੇ ਹੈਲਪ ਨਹੀਂ ਕਰ ਸਕਦੇ, ਘਰੇ ਚਿੱਟੇ ਮੋਤੀਏ ਕਰਕੇ ਵਾਂਝੇ ਹੋ ਕੇ ਬੈਠੇ ਆ, ਉਹਨਾਂ ਦੀ ਹੈਲਪ ਹੋਵੇ। ਇਹ ਜੋ ਕਮਿਊਨਿਟੀ ਦੀ ਸਰਵਿਸ ਕਰ ਰਹੇ ਆ, ਜੋ ਸੋਸ਼ਲ ਸਰਵਿਸ ਕਰ ਰਹੇ ਆ, ਇਹਦੀ ਦਾਦ ਦੇਣੀ ਚਾਹੀਦੀ ਹੈ ਤੇ ਇਹਦਾ ਕੋਈ ਰਿਪਲੇਸਮੈਂਟ ਨਹੀਂ ਹੈਗਾ। ਮੈਂ ਤਾਂ ਬੜਾ ਸ਼ੁਕਰੀਆ ਕਰਦਾ ਅੰਕਲ ਨੂੰ ਜਿਹੜੇ ਹਰ ਸਾਲ ਆਉਂਦੇ ਨੇ ਤੇ ਆਂਟੀ ਵੀ ਨਾਲ ਰਲ ਕੇ ਲੋਕਾਂ ਦੀਆਂ ਸੇਵਾ ਕਰਦੇ ਆ, ਪੂਰਾ ਕੈਂਪ ਕੋਆਰਡੀਨੇਟ ਕਰਦੇ ਆ। ਬੜਾ ਅੱਛਾ ਲੱਗਦਾ ਦੇਖ ਕੇ ਤੇ ਪਲੱਸ ਉਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਇਹੀ ਅੱਗੇ ਆਪਣੀ ਸਿੱਖਿਆ ਦਿੱਤੀ ਹੈ ਕਿ ਸੋਸ਼ਲ ਸਰਵਿਸ ਕਰਨਾ ਤੇ ਸੁਸਾਇਟੀ ਦੇ ਕੰਮ ਆਉਣਾ ਬਹੁਤ ਜ਼ਰੂਰੀ ਤੇ ਬਹੁਤ ਹੀ ਅੱਛੀ ਗੱਲ ਹੈ। ਤੇ ਇਸ ਗੱਲ ਨੂੰ ਮੈਂ ਦੇਖਦੇ ਹੋਏ ਮੈਨੂੰ ਬਹੁਤ ਅੱਛਾ ਲੱਗ ਰਿਹਾ। ਅੱਜ ਮੈਂ ਕੈਂਪ ਤੇ ਆ ਕੇ ਦੇਖਿਆ, ਅੰਕਲ ਬਹੁਤ ਅੱਛੀ ਸੇਵਾ ਕਰ ਰਿਹਾ ਤੇ ਸਾਨੂੰ ਵੀ ਐਜ਼ ਅ ਨੈਕਸਟ ਜਨਰੇਸ਼ਨ ਹੋਰ ਇੱਕ ਲੈਸਨ ਮਿਲਦਾ ਹੈ ਕਿ ਅਸੀਂ ਵੀ ਇੱਦਾਂ ਹੀ ਇਹਨੂੰ ਕੈਰੀ ਫਾਰਵਰਡ ਕਰੀਏ।
ਅਹ ਜਿਹੜੇ ਆਪਰੇਸ਼ਨ ਲਈ ਚੁਣੇ ਗਏ, ਉਹਨਾਂ ਦੇ ਆਪਰੇਸ਼ਨ ਕਿੱਥੇ ਹੋਣੇ ਆ?
ਹਾਂਜੀ, ਜਿੰਨੇ ਵੀ ਆਪਰੇਸ਼ਨ ਅੱਜ ਸਕਰੀਨ ਹੋਏ ਆ ਪੇਸ਼ੈਂਟਸ ਤੇ, ਜਿਨ੍ਹਾਂ ਨੇ ਵੀ ਸਾਨੂੰ ਲੱਗ ਰਿਹਾ ਕਿ ਇਹਨਾਂ ਨੂੰ ਕਰਵਾ ਲੈਣਾ ਚਾਹੀਦਾ, ਇਹਨਾਂ ਨੂੰ ਸਭ ਦਾ ਅੱਜ ਚੈੱਕਅਪ ਕਰਕੇ ਡਾਕਟਰ ਰਮੇਸ਼ ਆਈ ਹਸਪੀਟਲ ਲੁਧਿਆਣਾ ਲਿਆ ਜਾਇਆ ਜਾਏਗਾ। ਉੱਥੇ ਸਾਡੇ ਕੋਲ ਸਭ ਤੋਂ ਲੇਟੈਸਟ ਟੈਕਨੋਲੋਜੀ ਵਾਲੀਆਂ ਮਸ਼ੀਨਸ ਦੇ ਰਾਹੀਂ ਇਹਨਾਂ ਦਾ ਕੈਟਰੈਕਟ ਜਾਂ ਚਿੱਟੇ ਮੋਤੀਏ ਦੇ ਆਪਰੇਸ਼ਨ ਹੋਣਗੇ, ਫ੍ਰੀ ਆਫ ਕਾਸਟ ਲੈਂਸ ਪਾਏ ਜਾਣਗੇ ਤੇ ਬਾਅਦ ਚੋਂ ਡਿਸਚਾਰਜ ਕਰ ਸਾਰੀ ਦਵਾਈਆਂ ਸਮਝਾਈਆਂ ਜਾਣਗੀਆਂ।
ਸਿੰਘ ਸਾਹਿਬ ਜੀ, ਅੱਜ ਹਰ ਸਾਲ ਦੀ ਤਰ੍ਹਾਂ ਜਿਹੜਾ ਲੋੜਵੰਦ ਪਰਿਵਾਰਾਂ ਲਈ ਜਿਹੜਾ ਅੱਜ ਅ, ਅੱਖਾਂ ਦਾ ਕੈਂਪ ਲਗਾਇਆ ਗਿਆ, ਕੀ ਮਹਿਸੂਸ ਕਰਦੇ ਹੋ?
ਮਹਿਸੂਸ ਤਾਂ ਜੀ ਅਸੀਂ ਪਿਛਲੇ ਬਾਈ ਸਾਲ ਤੋਂ ਇਹੀ ਕਰਦੇ ਹਾਂ ਕਿ ਜਿਹੜਾ ਇਹ ਜੀਵਨ ਵਾਹਿਗੁਰੂ ਨੇ ਦਿੱਤਾ, ਇਹ ਪਿੰਡ ਦੇ ਤੇ ਪਿੰਡ ਦੇ ਲੋਕਾਂ ਲਈ ਕਿਸੇ ਨਾ ਕਿਸੇ ਇਨਸਾਨ ਦੇ ਕੰਮ ਆ ਸਕੇ।
ਇਹ ਜਿਹੜੇ ਉਪਰਾਲੇ ਕੀਤੇ ਜਾਂਦੇ ਨੇ ਅਹ, ਅਹ, ਲੋੜਵੰਦ ਪਰਿਵਾਰਾਂ ਲਈ ਰੈਗੂਲਰ ਜਾਰੀ?
ਕੋਸ਼ਿਸ਼ ਕਰਦੇ ਹਾਂ, ਵਾਹਿਗੁਰੂ ਤੰਦਰੁਸਤੀ ਦੇਵੇ ਕਿ ਇਸ ਨੂੰ ਅਸੀਂ ਚੱਲਦਾ ਰੱਖ ਸਕੀਏ। ਮੈਨੂੰ ਆਪਣੀ ਧਰਮ ਪਤਨੀ ਦਾ ਅਤੇ ਬੱਚਿਆਂ ਦਾ ਬਹੁਤ ਸਹਿਯੋਗ ਆ। ਉਹ ਕਹਿੰਦੇ ਵੀ ਜਿਵੇਂ ਉੱਥੋਂ ਦੇ ਸਾਰੇ ਬੱਚੇ ਗੱਲ ਕਰਦੇ ਆ ਵੀ ਨਾ ਅਸੀਂ ਸਾਨੂੰ ਕੁਛ ਦੇ ਸਕਦੇ ਹਾਂ, ਨਾ ਅਸੀਂ ਉਹ ਤੋਂ ਮੰਗਦੇ ਹਾਂ, ਤੁਸੀਂ ਆਪਦੀ ਜ਼ਿੰਦਗੀ ਇੰਜੋਏ ਕਰੋ, ਜਾਓ ਜਿੱਥੇ ਤੁਹਾਡਾ ਜਨਮ ਹੋਇਆ, ਜਿਨ੍ਹਾਂ ਲੋਕਾਂ 'ਚ ਤੁਸੀਂ ਰਹਿ ਕੇ ਵੱਡੇ ਹੋਏ ਹੋ, ਪੜ੍ਹੇ ਹੋ, ਇਹਨਾਂ ਗਲੀਆਂ 'ਚ ਮੈਂ ਲੰਘਿਆ, ਸਕੂਲ ਗਿਆ, ਇੱਥੇ ਖੇਡਿਆ, ਤੇ ਦਿਲ ਕਰਦਾ ਇੱਥੇ ਆ ਕੇ ਕੋਈ ਨਾ ਕੋਈ ਪਿੰਡ ਦੇ ਆ ਅਤੇ ਪਿੰਡ ਦੇ ਲੋਕਾਂ ਲਈ ਕੁਛ ਕਰ ਸਕੀਏ।
ਅਹ ਸਰ, ਅਹ ਇੱਕ ਨਾ ਆਪਣੇ ਹੁਣ ਅਹ ਜਿਹੜਾ ਨਵੀਂ ਪੰਚਾਇਤ ਬਣੀ ਆ, ਨਵੀਂ ਪੰਚਾਇਤ ਨੇ ਇੱਕ ਵੱਡਾ ਉਪਰਾਲਾ ਕੀਤਾ, ਜਿਹੜਾ ਹਸਪੀਟਲ ਆਪਣਾ ਅਹ, ਅਹ, ਪਹਿਲਾਂ ਬੰਦ ਵਾਂਗੂ ਸੀਗਾ, ਜਿਹੜਾ ਅਹ, ਨਵਾਂ ਸਟੈਪ ਚੱਕਿਆ ਉਹਨੇ, ਪਹਿਲ ਕਦਮੀ ਕੀਤੀ ਆ ਉਹਨਾਂ ਨੂੰ, ਤੇ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ ਤੇ ਜਿਹੜੇ ਅਹ, ਸਹਿਯੋਗੀ ਨੇ ਜਿਵੇਂ ਐਨ ਆਰ ਆਈ ਨੇ ਤੁਹਾਡੇ ਵਰਗੇ ਤੇ ਹੋਰ ਵੀ ਨਗਰ ਦੇ ਐਨ ਆਰ ਆਈ ਨੇ, ਉਹਨੂੰ ਹਸਪੀਟਲ ਨੂੰ ਚਲਾਉਣ ਲਈ ਅਹ, ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ?
ਅਪੀਲ ਤਾਂ ਮੈਂ ਕੀ ਕਰਨ, ਬੇਨਤੀ ਕਰ ਸਕਦਾ, ਕਿਉਂਕਿ ਜਦੋਂ ਸਿਸਟਮ ਕਿਸੇ ਨਵਾਂ ਹੱਥਾਂ ਦੇ ਵਿੱਚ ਜਾਂਦਾ ਤਾਂ ਉਹਨਾਂ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ। ਇਹ ਇੱਕ ਇਕੱਲੇ ਬੰਦੇ ਦਾ ਕੰਮ ਨਹੀਂ, ਟੀਮ ਵਰਕ ਆ। ਮੈਂ ਪੰਚਾਇਤ ਨੂੰ ਵੀ ਕਿ ਮੈਂ ਜੋ ਪਵਨਜੀਤ ਆ ਸਾਡਾ ਆਪਣਾ ਬੱਚਾ, ਮੈਨੂੰ ਮਿਲਿਆ, ਬਹੁਤ ਅਗਰੈਸਿਵ ਆ ਹੀ, ਉਹ ਕੁਛ ਨਾ ਕੁਛ ਕਰਨਾ ਚਾਹੁੰਦਾ, ਉਹਦੇ ਦਿਲ ਅੰਦਰ ਬਹੁਤ ਇੱਛਾਵਾਂ ਅਤੇ ਜੋਸ਼ ਹੈ ਕਿ ਕੁਛ ਨਾ ਕੁਛ ਕਰ ਸਕੇ। ਮੈਨੂੰ ਦੋ ਤਿੰਨ ਵਾਰ ਮਿਲਿਆ, ਅੱਜ ਵੀ ਉੱਥੇ ਕੈਂਪ ਦੇ ਵਿੱਚ ਸੀ। ਸਾਡਾ ਉਹਨੂੰ ਹਮੇਸ਼ਾ ਹੀ ਸਹਿਯੋਗ ਰਹੂਗਾ, ਪਰ ਮੈਂ ਇਹ ਜ਼ਰੂਰ ਕਹੂੰਗਾ ਕਿ ਪਿੰਡ ਜਦੋਂ ਬੰਦਾ ਸਰਪੰਚ ਬਣ ਜਾਂਦਾ, ਉਹ ਸਾਰੇ ਪਿੰਡ ਦਾ ਸਰਪੰਚ ਬਣ ਜਾਂਦਾ ਅਤੇ ਉਹਨੂੰ ਸਾਰੇ ਪਿੰਡ ਨੂੰ ਨਾਲ ਲੈ ਕੇ ਤੁਰਨਾ ਪਊ। ਨਾਲ ਜਿਹੜੇ ਦੂਸਰੇ ਲੋਕ ਆ ਜਿਨ੍ਹਾਂ ਨੇ ਭਾਵ ਫਰਜ਼ ਕਰੋ ਉਹਨੂੰ ਵੋਟਾਂ ਵੀ ਨਹੀਂ ਪਾਈਆਂ, ਪਰ ਵੋਟਾਂ ਤੋਂ ਬਾਅਦ ਸਾਡਾ ਜੋ ਉੱਥੋਂ ਦਾ ਸਿਸਟਮ ਆ ਇਹੋ ਕਹਿੰਦਾ ਕਿ ਤੁਸੀਂ ਜਦੋਂ ਨੁਮਾਇੰਦੇ ਚੁਣੇ ਜਾਂਦੇ ਹੋ ਤਾਂ ਤੁਸੀਂ ਉਹ ਸਾਰੇ ਨਗਰ ਦੇ, ਸਾਰੇ ਇਲਾਕੇ ਦੇ ਬਣ ਜਾਂਦੇ ਹੋ। ਇਸ ਕਰਕੇ ਤੁਹਾਨੂੰ ਸਾਰੇ ਨਗਰ ਦੇ ਭਲੇ ਲਈ ਕੋਈ ਨਾ ਕੋਈ ਕਰਨਾ ਪਊ। ਅਤੇ ਹੋਸਪਿਟਲ ਲਈ ਅਸੀਂ, ਸ਼ਾਇਦ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੋਵੇ, ਅੱਜ ਤੋਂ ਕੋਈ ਤੀਹ ਪੈਂਤੀ ਸਾਲ ਪਹਿਲਾਂ ਅਸੀਂ ਇਹ ਸੁਪਨਾ ਸੀ ਇੰਗਲੈਂਡ ਦੇ ਲੋਕਾਂ ਦਾ, ਸਰਦਾਰ ਅਜਾਇਬ ਸਿੰਘ ਹੋਰੀ, ਉਹਨਾਂ ਨੇ ਇਹ ਆਪਣਾ ਸ਼ੁਰੂ ਕੀਤਾ ਸੀ ਪ੍ਰੋਗਰਾਮ। ਉਹ ਪੱਚੀ ਸਾਲ ਖੁਦ ਵੀ ਇੱਥੇ ਸੇਵਾ ਨਿਭਾਉਂਦੇ ਰਹੇ ਆ। ਹੋਸਪਿਟਲ ਬਹੁਤ ਵਧੀਆ ਚੱਲਦਾ ਰਿਹਾ, ਕਿਉਂਕਿ ਐਡੇ ਵੱਡੇ ਪ੍ਰੋਜੈਕਟ ਨੂੰ ਚਲਾਉਣਾ ਛੋਟਾ ਜਿਹਾ ਕੰਮ ਨਹੀਂ ਹੁੰਦਾ, ਕੁਛ ਨਾ ਕੁਛ ਸਮਾਂ ਜ਼ਰੂਰ ਲੱਗ ਜਾਂਦਾ, ਔਕੜਾਂ ਵੀ ਆਉਂਦੀਆਂ ਜ਼ਿੰਦਗੀ ਦੇ ਵਿੱਚ, ਤੁਹਾਡੇ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਪਰ ਫਿਰ ਵੀ ਜਦੋਂ ਤੁਹਾਨੂੰ ਆਪਣੇ ਭੈਣ ਭਰਾਵਾਂ ਤੋਂ, ਸੰਗਤ ਤੋਂ, ਪਿੰਡ ਦੇ ਲੋਕਾਂ ਤੋਂ ਸਹਿਯੋਗ ਮਿਲਦਾ ਤਾਂ ਉਹਦੇ ਨਾਲ ਤੁਸੀਂ ਜਿੱਥੇ ਪਹੁੰਚਣਾ ਚਾਹੁੰਦੇ ਹੋ ਉਸ ਆਪਦੇ ਡੈਸਟੀਨੇਸ਼ਨ 'ਤੇ, ਆਪਦੇ ਉਸ ਜਗ੍ਹਾ 'ਤੇ ਪਹੁੰਚ ਜਾਂਦੇ ਹੋ। ਪਰ ਤੁਹਾਨੂੰ ਸਾਰਿਆਂ ਦੇ ਸਹਿਯੋਗ ਲੈ ਕੇ, ਸਾਰਿਆਂ ਦਾ ਸਾਥ ਲੈ ਕੇ, ਸਾਰਿਆਂ ਦੀ ਰਾਏ ਲੈ ਕੇ ਉਸ ਪਾਸੇ ਵੱਲ ਤੁਰਨਾ ਚਾਹੀਦਾ। ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਮੈਂ ਹਮੇਸ਼ਾ ਇਹ ਗੱਲ ਆਖਿਆ ਕਰਦਾ ਕਿ ਤੁਸੀਂ ਪੈਸੇ ਨਾਲ ਅਮੀਰ ਹੋ ਜ਼ਰੂਰ ਹੋ ਸਕਦੇ ਹੋ, ਪਰ ਵੱਡੇ ਤੁਸੀਂ ਭੈਣ ਭਰਾਵਾਂ ਨਾਲ ਹੀ ਹੋ ਸਕਦੇ ਹੋ। ਸੋ ਤੁਸੀਂ ਭੈਣ ਭਰਾਵਾਂ ਦਾ ਅਤੇ ਆਪਣੇ ਨਗਰ ਨਿਵਾਸੀਆਂ ਨਾਲ ਲੈ ਕੇ ਚੱਲੋ। ਅਸੀਂ ਜੋ ਬਾਹਰ ਬੈਠੇ ਹਾਂ, ਹਮੇਸ਼ਾ ਹੀ ਸਾਡੀ ਇਹ ਇੱਛਾ ਰਹੀ ਹੈ, ਦਿਲੋਂ ਵੱਡੀ ਚਾਹ ਵੀ ਹੈ ਕਿ ਸਾਡਾ ਨਗਰ ਚੜ੍ਹਦੀ ਕਲਾ ਵਿੱਚ ਜਾਵੇ। ਸਾਡੇ ਦੋ ਤਿੰਨ ਪਿੰਡ ਦੇ ਪ੍ਰੋਜੈਕਟ ਹਨ, ਜਿਹੜੇ ਮੇਨ ਹੋਸਪਿਟਲ ਹੈ ਅਤੇ ਦੋ ਸਕੂਲ ਹਨ, ਅਸੀਂ ਚਾਹੁੰਦੇ ਹਾਂ ਇਹ ਜ਼ਰੂਰ ਇਹਨਾਂ ਦੀ ਚੜ੍ਹਦੀ ਕਲਾ ਹੋਣੀ ਚਾਹੀਦੀ ਹੈ, ਜਿਹਦੇ ਵਿੱਚ ਸਾਡਾ ਜੋ ਬਣਦਾ ਸਹਿਯੋਗ, ਅਸੀਂ ਹਮੇਸ਼ਾ ਹੀ ਲੋਕਾਂ ਨਾਲ, ਨਗਰ ਨਾਲ ਅਤੇ ਪਿੰਡ ਦੀ ਪੰਚਾਇਤ ਦੇ ਨਾਲ ਰਹਾਂਗੇ।
Thank you.
ਮਿਹਰਬਾਨੀ।
ਮੈਮ, ਅੱਜ ਬਾਈਵਾਂ ਜਿਹੜਾ ਕੈਂਪ ਲਾਇਆ ਗਿਆ ਵਾ ਤੇ ਵਿਦੇਸ਼ਾਂ ਦੀ ਧਰਤੀ ਤੋਂ ਆ ਕੇ ਤੁਸੀਂ ਹਰ ਸਾਲ, ਬਾਈ ਸਾਲ ਹੋ ਗਏ ਤੁਹਾਨੂੰ ਸੇਵਾ ਕਰਦੇ ਨੂੰ, ਕੀ ਮਹਿਸੂਸ ਕਰਦੇ?
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪ ਅਹ, ਬੇਟੇ ਨੇ ਪੁੱਛਿਆ ਸਵਾਲ ਕਿ ਤੁਸੀਂ ਕਿੱਦਾਂ ਫੀਲ ਕਰਦੇ ਆ? ਇੰਨਾ ਵਾਹਿਗੁਰੂ ਦਾ ਧੰਨਵਾਦ ਕਰਦੇ ਆ, ਮੇਰੇ ਕਲਗੀਧਰ ਪਾਤਸ਼ਾਹ ਦਾ, ਗਿਆਰਾਂ ਗੁਰੂਆਂ ਦਾ, ਮੀਰੀ ਪੀਰੀ ਦੇ ਮਾਲਕ ਦੇ ਨਾਮ ਤੇ ਕੈਂਪ ਲੱਗਦੇ ਨੇ। ਗਿਆਰਾਂ ਗੁਰੂਆਂ ਦੀ ਆਗਿਆ ਲੈ ਕੇ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦੀ ਤੇ ਕਲਗੀਧਰ ਪਾਤਸ਼ਾਹ ਦੀ ਛਤਰ ਛਾਇਆ ਤੇ ਇਹ ਕੈਂਪ ਲਗਾਏ ਜਾਂਦੇ ਨੇ। ਅਸੀਂ ਇੰਨਾ ਗੁੱਡ ਫੀਲ ਕਰਦੇ ਹਾਂ, ਦੱਸ ਨਹੀਂ ਸਕਦੇ, ਸ਼ਬਦ ਹੈ ਨਹੀਂ ਸਾਡੇ ਕੋਲ ਦੱਸਣ ਲਈ ਕਿ ਸਪੈਸ਼ਲੀ ਕੇਵਲ ਜਿਨ੍ਹਾਂ ਦੀ ਜਨਮ ਭੂਮੀ ਹੈ, ਇਹ ਬਹੁਤ ਚਾਹੁੰਦੇ ਸੀ ਕਿ ਮੈਂ ਆਪਣੇ ਪਿੰਡ ਵਾਲਿਆਂ ਲਈ, ਆਪਣੇ ਨ- ਨਗਰ ਲਈ ਕੁਝ ਕਰ ਸਕਾਂ, ਸੇਵਾ ਕਰ ਸਕੀਏ। ਸੋ ਇਹ ਸੇਵਾ ਬਾਈ ਸਾਲ ਤੋਂ ਚੱਲ ਰਹੀ ਹੈ। ਵਾਹਿਗੁਰੂ ਹਿੰਮਤ ਬਖਸ਼ੇ, ਬੱਚਿਆਂ ਨੂੰ ਤੰਦਰੁਸਤੀ ਬਖਸ਼ੇ, ਉਹ ਦਸਾਂ ਨਹੁੰਆਂ ਦੀ ਕਿਰਤ ਕਮਾਈਆਂ ਤੇ ਉਹ ਵੀ ਸੇਵਾ ਕਰਨ, ਸਾਡੇ ਇਹ ਬਹੁਤ ਵੱਡਾ ਸੁਭਾਗ ਹੋਵੇਗਾ। ਤੇ ਹੋਰ ਜੋ ਬੱਚੇ ਆਪਣੇ ਸਾਰੇ ਪਿੰਡ ਅਮ, ਵਾਲਿਆਂ ਦੇ ਸਾਰਿਆਂ ਨੇ ਬਹੁਤ ਸੇਵਾ ਕੀਤੀ ਹੈ, ਨਾਲ ਸਾਡੇ ਖੜੇ ਨੇ ਬੱਚੇ, ਨਾਲ ਸਾਡੇ ਖੜੇ ਆ। ਸਾਡੇ ਕੋਲ ਸ਼ਬਦ ਨਹੀਂ ਦੇਣਾ ਧੰਨਵਾਦ ਕਰ ਸਕੀਏ। ਬਹੁਤ ਬਹੁਤ ਧੰਨਵਾਦ ਹੈ ਤੇ ਵਾਹਿਗੁਰੂ ਇਸੇ ਤਰ੍ਹਾਂ ਸੇਵਾ ਦੇ ਸੁਭਾਗੇ ਸਮੇਂ ਬਖਸ਼ੀ ਰੱਖੇ, ਸਾਡੀ ਅਰਦਾਸ ਹੈ। ਤੇ ਸਾਰਿਆਂ ਲਈ ਅਰਦਾਸ ਕਰਦੇ ਆ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਪਿੰਡ ਦੇ ਸਾਰੇ ਨਗਰ ਨੂੰ ਚੜ੍ਹਦੀ ਕਲਾ ਖੁਸ਼ੀਆਂ ਬਖਸ਼ੇ ਤੇ ਅਸੀਂ ਇਸ ਤਰ੍ਹਾਂ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।